ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ। ਸੀਐਮ ਭਗਵੰਤ ਮਾਨ ਜਿੰਦਾਬਾਦ, ਸੀਐਮ ਭਗਵੰਤ ਮਾਨ ਜਿੰਦਾਬਾਦ। ਸਾਡਾ ਨੇਤਾ, ਸਾਡਾ ਨੇਤਾ।
ਹੈਪੀ ਜੀ, ਇੱਕ ਨੌਜਵਾਨ ਆਗੂ ਨੂੰ ਟਿਕਟ ਮਿਲੀ ਆ ਦੁਬਾਰਾ, ਕੀ ਕਹੋਗੇ?
ਦੇਖੋ, ਨੌਜਵਾਨਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਕਿ ਸਾਡੇ ਯੂਥ ਦੇ ਜਿਹੜੇ ਆਗੂ ਨੇ ਮੀਤ ਸਿੰਘ ਗੁਰਮੀਤ ਸਿੰਘ ਮੀਤ ਹੇਅਰ, ਬਰਨਾਲੇ ਤੋਂ ਐਮਐਲਏ ਨੇ ਤੇ ਪੰਜਾਬ ਦੇ ਖੇਡ ਮੰਤਰੀ ਨੇ। ਯੂਥ ਦੇ ਵਿੱਚ ਬੜਾ ਯੂਥ ਦੇ ਵਿੱਚ ਬੜਾ ਰੁਝਾਵ ਹੈ ਤੇ ਬੜੀ ਖੁਸ਼ੀ ਦੀ ਲਹਿਰ ਹੈ ਕਿ ਉਹਨਾਂ ਨੂੰ ਟਿਕਟ ਮਿਲੀ ਹੈ ਤੇ ਸਾਡੀ ਯੂਥ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹਰ ਰੋਜ਼ ਚੱਕਦੇ ਆ ਰਹੇ ਨੇ। ਬਾਕੀ ਯੂਥ ਨੂੰ ਬੜਾਵਾ ਦੇ ਰਹੇ ਨੇ, ਖੇਡਾਂ ਦੇ ਮੰਤਰੀ ਨੇ, ਖੇਡ ਨੂੰ ਵਧਾਵਾ ਦੇ ਰਹੇ ਨੇ। ਹੱਥੋਂ ਉਹ ਜਿਹੜੇ ਅ, ਸਾਡੇ ਟਿਕਟ ਦੇ ਕੇ ਨਵਾਜੇ ਗਏ ਨੇ, ਬੜੀ ਵੱਡੀ ਲੀਡ ਦੇ ਨਾਲ ਜਿੱਤਣਗੇ ਜੀ।
ਪ੍ਰਧਾਨ ਜੀ, ਅੱਜ ਲੱਡੂ ਵੰਡ ਰਹੇ ਹੋ, ਕਿਸ ਖੁਸ਼ੀ 'ਚ ਵੰਡ ਰਹੇ ਹੋ ਜੀ?
ਅੱਜ ਧੂਰੀ 'ਚ ਸਾਡੇ ਸਾਰੇ ਸਾਥੀ, ਸਾਡੀ ਆਮ ਆਦਮੀ ਪਾਰਟੀ ਸਮੁੱਚੀ ਟੀਮ, ਅਸੀਂ ਅੱਜ ਬੜੀ ਸਾਨੂੰ ਖੁਸ਼ੀ ਹੈ ਕਿ ਸੰਗਰੂਰ ਲੋਕ ਸਭਾ ਹਲਕੇ ਤੋਂ ਸਾਡੇ ਛੋਟੇ ਵੀਰ ਗੁਰਮੀਤ ਸਿੰਘ ਮੀਤ ਹੇਅਰ, ਜੋ ਅ, ਲੰਮੇ ਸਮੇਂ ਤੋਂ ਮੰਤਰੀ ਚੱਲਦੇ ਆ ਰਹੇ ਨੇ ਪੰਜਾਬ ਸਰਕਾਰ ਦੇ ਵਿੱਚ, ਉਹਨਾਂ ਦੇ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਉਨ- ਉਹਨਾਂ ਦੇ ਸਾਰੇ ਜੋ ਉਹਨਾਂ ਨੇ ਵਿਕਾਸ ਦੇ ਜਾਂ ਹੋਰ ਕੰਮ ਕੀਤੇ ਨੇ ਸਰਕਾਰ ਦੇ ਵਿੱਚ, ਉਹਨਾਂ ਨੂੰ ਦੇਖਦੇ ਹੋਏ ਸਾਡੇ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਹਨਾਂ ਨੂੰ ਲੋਕ ਸਭਾ ਸੰਗਰੂਰ ਤੋਂ ਜੋ ਟਿਕਟ ਦਿੱਤੀ ਹੈ, ਉਹਦੀ ਪੂਰੇ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਮੀਤ ਹੇਅਰ ਜੀ ਇੱਥੋਂ ਲ- ਲੋਕ ਸਭਾ ਤੋਂ ਸੀਟ ਜਿੱਤਣਗੇ, ਕਿਉਂਕਿ ਦੋ ਸਾਲ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਜੋ ਇਤਿਹਾਸਕ ਕੰਮ ਕੀਤੇ ਨੇ, ਭਾਵੇਂ ਉਹ ਹੈਲਥ ਦਾ ਹੋਵੇ, ਮੁਹੱਲਾ ਕਲੀਨਿਕਾਂ, ਧੂਰੀ ਦੇ ਵਿੱਚ ਬਾਈ ਕਰੋੜ ਦਾ ਹਸਪਤਾਲ ਬਣਨ ਜਾ ਰਿਹਾ ਹੈ, ਧੂਰੀ ਦੇ ਵਿੱਚ ਬੱਤੀ ਕਰੋੜ ਦੀ ਲਾਗਤ ਨਾਲ ਸੂਆ ਬੰਦ ਹੋਇਆ ਹੈ, ਇਸੇ ਤਰ੍ਹਾਂ ਹੀ ਮੁਹੱਲਾ ਕਲੀਨਿਕਾਂ ਬਣੀਆਂ ਨੇ, ਅੱਛੇ ਸਕੂਲ ਬਣੇ ਨੇ, ਸਕੂਲ ਆਫ ਐਮੀਨੈਂਸ ਬਣੇ ਨੇ, ਸੜਕਾਂ ਬਣੀਆਂ ਨੇ, ਐਨਓਸੀ ਜੋ ਲੰਮੇ ਸਮੇਂ ਤੋਂ ਲੋਕਾਂ ਦੇ ਲਈ ਬੜੀ ਇੱਕ ਅ, ਬਹੁਤ ਮੁੱਦਾ ਬਣਿਆ ਹੋਇਆ ਸੀ, ਟੂਲ ਪਲਾਜ਼ੇ ਬੰਦ ਹੋਏ। ਇੱਕ ਇੱਕ ਕੰਮ ਕਰੇ ਜੇ ਅ, ਲਾਈ- ਕੰਮਾਂ ਦੀ ਲਾਈਨ ਲਾਈ ਹੈ। ਸੋ ਦੋ ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਨੇ, ਪੁਰਾਣੀਆਂ ਸਰਕਾਰਾਂ ਨੇ ਸੱਤਰ ਸਾਲ ਦੇ ਵਿੱਚ ਉਹ ਕੰਮ ਨਹੀਂ ਕੀਤੇ। ਔਰ ਬਹੁਤ ਵੱਡੀ ਗੱਲ ਕੀਤੀ ਕਿ ਜਿਹੜੀਆਂ ਪਹਿਲੇ ਦੋ ਦੋ ਚਾਰ ਚਾਰ ਵਾਰੀ ਐਮਐਲਏ ਬਣੇ ਸੀ, ਉਹਨਾਂ ਨੂੰ ਜਿੰਨੀ ਵਾਰੀ ਐਮਐਲਏ ਬਣੇ ਉਨੀ ਵਾਰੀ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ। ਉਹ ਇੱਕ ਪੈਨਸ਼ਨ ਪੈਨਸ਼ਨ ਕੀਤੀ ਐਮਐਲਏ ਦੀ। ਸੋ ਇਸ ਕਰਕੇ ਸਾਨੂੰ ਉਮੀਦ ਹੈ ਕਿ ਲੋਕ ਸਭਾ ਸੰਗਰੂਰ ਦੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਮੀਤ ਹੇਅਰ ਨੂੰ ਜਿਤਾਉਣਗੇ। ਇਨਕਲਾਬ ਜਿੰਦਾਬਾਦ।